ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਤੂੰ ਪੰਜਾਬ ਨੂੰ ਕਰਨਾ ਬਰਬਾਦ, ਹਰਨਾ ਏ ਤੂੰ ਤਾਂ। ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਤੇਰੇ ਹੌਸਲੇ ਨੂੰ ਸਲਾਮ। ਭਗਵੰਤ ਮਾਨ, ਭਗਵੰਤ ਮਾਨ, ਤੇਰੇ ਵਰਗਾ ਕੋਈ ਮੁੱਖ ਮੰਤਰੀ ਨਹੀਂ ਆਉਣਾ। ਨਾਮ ਆ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ। ਤੇਰੇ ਵਰਗਾ ਕਿਸੇ ਦਾ ਜਿਗਰਾ ਨਹੀਂ ਹੋਣਾ ਕਿ ਕੋਈ ਵੀ ਮੁੱਖ ਮੰਤਰੀ ਤੇਰੇ ਵਰਗਾ ਨਹੀਂ ਹੋਣਾ। ਭਗਵੰਤ ਮਾਨ, ਭਗਵੰਤ ਮਾਨ। ਸੁਖਬੀਰ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਚਾਹੇ ਉਹ ਰਾਜਾ ਵੜਿੰਗ, ਚਾਹੇ ਉਹ ਪ੍ਰਤਾਪ ਬਾਜਵਾ, ਚਾਹੇ ਉਹ ਪ੍ਰਕਾਸ਼ ਸਿੰਘ ਜੀ ਬਾਦਲ, ਚਾਹੇ ਕੋਈ ਹੋਰ, ਇੰਨੀ ਫਿੱਟੇ ਲਾਹਨਤ ਨਹੀਂ ਲੈ ਸਕਦੇ ਸੀ ਜਿੰਨੀ ਤੂੰ ਲਈ ਜਾਂਦਾ। ਮੈਂ ਹੁਣੇ ਵੇਖਿਆ ਲੋਕ ਆਵਾਜ਼ ਚੈਨਲ ਦਾ ਪੱਤਰਕਾਰ ਮਨਿੰਦਰਜੀਤ, ਜਿਹਨੂੰ ਅਕਸਰ ਸਾਰੇ ਲੋਕ ਜਾਣਦੇ ਆ। ਉਹ ਜਾਣਦੇ ਤਾਂ ਕਿਉਂਕਿ ਉਹ ਹਰ ਵਾਰ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਕੰਮ ਹੁੰਦਾ, ਉਹ ਨਾਲ ਦੀ ਨਾਲ ਦੱਸਦੇ ਆ। ਕਿਸੇ ਬੰਦੇ ਤੇ ਪਰਚਾ ਹੋਵੇ, ਨਾਲ ਦੀ ਨਾਲ ਉਹ ਖਬਰ ਵਿਖਾਉਂਦੇ ਆ ਕਿ ਭਾਈ ਸਾਹਿਬ, ਆ ਜਿਹੜਾ ਬੰਦਾ ਪੰਜਾਬ ਦੇ ਮਸਲੇ ਤੇ ਬੋਲਦਾ ਸੀ, ਆ ਪੰਜਾਬ ਸਰਕਾਰ ਨੇ ਠੋਕ ਕੇ ਰੱਖਤਾ। ਪੰਜਾਬ ਸਰਕਾਰ ਦੇ ਨਿੱਕੇ ਨਿੱਕੇ ਕੰਮ ਜਿਹੜੇ ਪੰਜਾਬ ਨੂੰ ਤਬਾਹ ਕਰਦੇ ਸੀ, ਉਹ ਸਾਰੇ ਦੇ ਸਾਰੇ ਉਹ ਜਿਹੜੇ ਕਹਿ ਲਓ ਲੋਕ ਆਵਾਜ਼ ਵਾਲੇ ਮਨਿੰਦਰ ਨੇ ਦੱਸੇ ਆ। ਮੈਂ ਚੰਦ ਭਾਨ ਗਿਆ ਸੀ ਤੇ ਮੈਂ ਉੱਥੇ ਇੱਕ ਪੱਤਰਕਾਰ ਨੂੰ ਕਹਿ ਕੇ ਆਇਆ ਸੀ ਕਿ ਹੁਣ ਮਨਿੰਦਰਜੀਤ ਸਿੱਧੂ ਦੀ ਜੇਲ੍ਹ ਜਾਣ ਦੀ ਤਿਆਰੀ ਆ। ਤਾਂ ਮੈਂ ਉਹ ਚੀਜ਼ ਅੱਜ ਕਹਿਣਾ ਕਿ ਵਾਕਈ ਅੱਜ ਉਹ ਗੱਲ ਸੱਚ ਹੋ ਗਈ, ਤੇ ਉਹ ਪੱਤਰਕਾਰ ਵੀ ਸੋਚਦਾ ਹੋਊਗਾ ਕਿ ਵਾਕਈ ਗੱਲ ਸੱਚ ਹੋ ਗਈ। ਮਨਿੰਦਰਜੀਤ ਲੋਕ ਆਵਾਜ਼ ਵਾਲਾ ਜੇ ਚਾਹੁੰਦਾ ਤਾਂ ਕੁਝ ਹੋਰ ਪੱਤਰਕਾਰਾਂ ਜਿਵੇਂ ਚੁੱਪ ਹੋਏ ਬੈਠੇ ਸੀ, ਜਿਵੇਂ ਚੈਨਲਾਂ ਤੋਂ ਡਰਦੇ, ਰੀਚਾਂ ਘਟਾਉਣ ਤੋਂ ਡਰਦੇ ਚੁੱਪ ਹੋਏ ਬੈਠੇ ਸੀ, ਉਸੇ ਤਰ੍ਹਾਂ ਇਹ ਲੋਕ ਆਵਾਜ਼ ਵਾਲਾ ਵੀ ਚੁੱਪ ਹੋ ਸਕਦਾ ਸੀ, ਪਰ ਨਹੀਂ, ਇਹਨੇ ਹਰ ਚੀਜ਼ ਦੱਸੀ ਸਰਕਾਰ ਦੀ, ਹਰ ਨਲਾਇਕੀ ਦੱਸੀ ਕਿ ਇੱਥੇ ਸਰਕਾਰ ਆਹ ਕਰ ਰਹੀ, ਇੱਥੇ ਆਹ ਕਰ ਰਹੀ ਆ, ਤੇ ਅੱਜ ਪਰਚਾ ਪਾ ਕੇ ਉਹਨੂੰ ਜੇਲ੍ਹ 'ਚ ਸਿੱਟਣ ਦੀਆਂ ਤਿਆਰੀਆਂ ਹੋ ਰਹੀਆਂ ਤੇ ਉਹਨੂੰ ਪੱਕਾ ਬੰਦ ਕਰਨ ਦੀਆਂ ਤਿਆਰੀਆਂ ਹੋ ਰਹੀਆਂ। ਔਰ ਤੁਸੀਂ ਇੱਕ ਚੀਜ਼ ਨੋਟ ਕਰੋ, ਭਗਵੰਤ ਮਾਨ ਮੀਡੀਆ ਨੂੰ ਚੁੱਪ ਕਿਉਂ ਕਰਾਉਂਦਾ, ਕਿਹੜੀ ਗੱਲੋਂ ਕਰਾਉਂਦਾ? ਬਲਕਾਰ ਸਿੱਧੂ ਵੇ ਮੈਂ ਝਾੜੂ ਤੇ ਮਰ ਮਿਟੀ ਕੇਜਰੀਵਾਲ ਦਾ ਮੁਖੜਾ ਵੇਂਦਿਆਂ ਸਾਰ, ਜਿਹਦੀ ਇੱਕ ਰਿਕਾਰਡਿੰਗ ਵਾਇਰਲ ਜਿਹੜੀ ਕਹਿ ਲਓ ਉਹਨੇ ਚਲਾਈ ਤੇ ਪਰਚਾ ਪੈ ਗਿਆ। ਹਾਲਾਂਕਿ ਕਾਰਵਾਈ ਜਿਹਦੇ ਤੇ ਹੋਣੀ ਚਾਹੀਦੀ ਸੀ ਉਹਦੇ ਤੇ ਨਹੀਂ ਹੋਈ। ਜਿਵੇਂ ਸੁਖਪਾਲ ਸਿੰਘ ਖਹਿਰੇ ਨੇ ਕਟਾਰੂ ਚੱਕ ਦੀ ਵੀਡੀਓ ਸਾਹਮਣੇ ਲਿਆਂਦੀ ਸੀ, ਉਹਨੂੰ ਪਾਸੇ ਨਹੀਂ ਕੀਤਾ, ਉਲਟਾ ਸੁਖਪਾਲ ਸਿੰਘ ਖਹਿਰੇ ਨੂੰ ਪਾਸੇ ਕਰਤਾ ਸੀ। ਉਸੇ ਤਰ੍ਹਾਂ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਐਮਐਲਏ ਨੂੰ ਆਪਦਿਆਂ ਨੂੰ ਤੁਸੀਂ ਬਚਾਓਗੇ ਤੇ ਜਿਹੜੇ ਲੋਕ ਸੱਚ ਦੱਸਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਸਿੱਟੋਗੇ? ਕਿੰਨਾ ਕੁ ਚਿਰ ਉਹਨਾਂ ਲੋਕਾਂ ਨਾਲ ਧੱਕਾ ਕਰੋਗੇ ਜਿਹੜੇ ਲੋਕ ਤੁਹਾਡੀਆਂ ਮਾੜੀਆਂ ਨੀਤੀਆਂ, ਮਾੜੀਆਂ ਕਰਤੂਤਾਂ ਦੱਸਦੇ ਆ?
ਮੈਨੂੰ ਤੁਸੀਂ ਦੱਸੋ ਭਗਵੰਤ ਮਾਨ ਜੀ, ਤੁਹਾਡੀ ਜਿਹੜੀ ਸਰਕਾਰ ਸੋਸ਼ਲ ਮੀਡੀਆ ਵਾਲੀ ਸਰਕਾਰ ਆ, ਇਹ ਸੋਸ਼ਲ ਮੀਡੀਆ ਦੇ ਆਧਾਰ ਤੇ ਆਈ ਸੀ। ਮੈਂ ਦੋ ਹਜ਼ਾਰ ਵੀਹ ਦੇ ਵਿੱਚ ਇਹ ਗੱਲ ਕਹੀ ਸੀ ਕਿ ਤੁਹਾਡੀ ਜਿਹੜੀ ਸਰਕਾਰ ਆ ਇਹ ਲੋਕਾਂ ਨੂੰ ਕੁਛ ਨਹੀਂ ਦੇਊਗੀ, ਪਰ ਲੋਕ ਦੋ ਹਜ਼ਾਰ ਵੀਹ ਚ ਮੇਰਾ ਮਜ਼ਾਕ ਉਡਾਉਂਦੇ ਸੀ। ਅੱਜ ਵੀ ਕੁਲਦੀਪ ਸਿੰਘ ਘੋਲੀਆ ਜਿਹੜਾ ਵੀਰ ਮੋਗੇ ਦੇ ਲਾਗੇ ਦਾ ਸੀ, ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂਗਾ, ਉਹਦੇ ਨਾਲ ਅੱਜ ਵੀ ਮੇਰੀ ਉਹ ਇੰਟਰਵਿਊ ਪਈ ਆ। ਮੈਂ ਬਹੁਤ ਲੋਕਾਂ ਨੂੰ ਗੱਲ ਕਹੀ ਸੀ, ਇਹੀ ਜਿਹੜਾ ਵੀਰ ਆ ਮਨਿੰਦਰ ਨਾਲ ਇੰਟਰਵਿਊ ਹੋਈ ਸੀ ਤਾਂ ਮੈਂ ਇਹਨੂੰ ਵੀ ਕਿਹਾ ਸੀ ਕਿ ਭਾਈ ਇਹ ਸਰਕਾਰ ਨੇ ਕੱਖ ਨਹੀਂ ਕਰਨਾ। ਅੱਜ ਵਾਕਈ ਇਹ ਸਰਕਾਰ ਸੱਚ ਨੂੰ ਜਿਹੜਾ ਕਹਿ ਲਓ ਦੱਬਣ ਤੇ ਲੱਗੀ ਹੋਈ ਆ। ਮਨਿੰਦਰ ਨੇ ਜੇ ਤਾਂ ਦੂਜੇ ਚੈਨਲਾਂ ਤਰ੍ਹਾਂ, ਮੈਂ ਕੁਝ ਚੈਨਲਾਂ, ਮੈਂ ਸਾਰੇ ਚੈਨਲਾਂ ਨੂੰ ਨਹੀਂ ਆਂਦਾ ਵੀ ਭਾਈ ਮਾੜੇ ਆ, ਪਰ ਕੁਝ ਚੈਨਲ ਆ ਜਿਹੜੇ ਪੰਜਾਬ ਦੀ ਗੱਲ ਕਰ ਰਹੇ ਆ, ਕੁਝ ਕੁ ਚੈਨਲ ਜੇਕਰ ਇਹ ਵੀ ਚਾਹੁੰਦਾ ਜਾਂ ਇੱਕ ਨਾਲ ਦੇ ਹੋਰ ਚਾਹੁੰਦੇ, ਲੋਕ ਆਵਾਜ਼ ਵਰਗੇ, ਆਰ ਐਮ ਬੀ ਵਰਗੇ, ਉਹ ਚਾਹੁੰਦੇ ਤਾਂ ਤੁਹਾਡੀ ਚਾਪਲੂਸੀ ਕਰ ਸਕਦੇ ਸੀ, ਪੰਜਾਬੀ ਲੋਕ ਚੈਨਲ ਵਾਲੇ ਤੁਹਾਡੀ ਚਾਪਲੂਸੀ ਕਰ ਸਕਦੇ ਸੀ, ਪਰ ਨਹੀਂ, ਉਹਨਾਂ ਬੰਦਿਆਂ ਨੇ ਪੰਜਾਬ ਦੀ ਗੱਲ ਕੀਤੀ ਤੇ ਜਿਹੜਾ ਬੰਦਾ ਯਾਰ ਪੰਜਾਬ ਦੀ ਗੱਲ ਕਰਦਾ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਸੁੱਟਦੇ ਆ? ਕਿਹੜੀ ਗੱਲੋਂ? ਕੀ ਤੁਹਾਨੂੰ ਹੁਣ ਆਪਦੀ ਇੰਨੀ ਬੇਇੱਜ਼ਤੀ ਮਹਿਸੂਸ ਹੋਣ ਲੱਗ ਗਈ? ਜੇ ਤੁਹਾਨੂੰ ਬੇਇੱਜ਼ਤੀ ਤੋਂ ਡਰ ਲੱਗਦਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਬੇਇੱਜ਼ਤੀ ਕਿਵੇਂ ਸਹਿਣ ਕਰੋਗੇ? ਤੁਹਾਡਾ ਲੋਕਾਂ ਨੇ ਜਲੂਸ ਕੱਢਣਾ। ਪੱਤਰਕਾਰ ਨੂੰ ਤੁਸੀਂ ਇਸ ਵਕਤ ਪੱਤਰਕਾਰਾਂ ਨੂੰ ਤਾਂ ਥੱਲੇ ਸਿੱਟਦੇ ਆ ਤਾਂ ਕਿ ਤੁਹਾਡੀਆਂ ਮਾੜੀਆਂ ਨੀਤੀਆਂ ਸਾਹਮਣੇ ਨਾ ਆ ਜਾਣ। ਤੁਸੀਂ ਵਾਹ ਵਾਹ ਖੱਟੀ ਆ, ਭਗਵੰਤ ਮਾਨ ਤਾੜੀਆਂ ਦਾ ਭੁੱਖਾ, ਤਾੜੀਆਂ ਦਾ ਭੁੱਖਾ, ਭਗਵੰਤ ਮਾਨ ਤਾੜੀਆਂ ਦਾ ਭੁੱਖਾ। ਕਮੇਡੀ ਕਰਦਾ ਰਿਹਾ ਸੀ, ਤਾੜੀਆਂ ਸੁਣਦਾ ਸੀ। ਅਰੇ ਉਹਨਾਂ ਨੇ ਇਹ ਕੀਆ, ਉਹਨਾਂ ਨੇ ਇਹ ਕੀਆ, ਇਹ ਕੀਆ, ਵਾਹ ਕੀਆ, ਤਾੜੀਆਂ ਦੇ ਭੁੱਖੇ। ਕੁਲਫੀ ਗਰਮਾ ਗਰਮ, ਫਲਾਨਾ ਗਰਮਾ ਗਰਮ, ਢੌਂਕਾ ਗਰਮਾ ਗਰਮ, ਤਾੜੀਆਂ। ਹੁਣ ਅਸਲ ਦੇ ਵਿੱਚ ਜਦੋਂ ਪਹਿਲਾਂ ਦੋ ਹਜ਼ਾਰ ਵੀਹ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਸ਼ਣ ਦਿੱਤੇ ਗਏ ਭਗਵੰਤ ਮਾਨ ਵੱਲੋਂ, ਤਾਂ ਉਦੋਂ ਵੀ ਲੋਕਾਂ ਦੀਆਂ ਤਾੜੀਆਂ ਹੁੰਦੀਆਂ ਸੀ ਤੇ ਲੋਕ ਇਹਦੇ ਭਾਸ਼ਣਾਂ ਤੇ ਮੁੱਛਾਂ ਮਰੋੜਦੇ ਸੀ ਵੀ ਇਹ ਆ ਗਿਆ, ਸਾਡੇ ਕੰਮ ਕਈ ਹੋ ਜਾਣਗੇ। ਪਰ ਅਸਲ ਦੇ ਵਿੱਚ ਹੁਣ ਤਾੜੀਆਂ ਨਹੀਂ ਮਿਲਦੀਆਂ, ਫਿੱਟ ਲਾਹਨਤਾਂ ਮਿਲਦੀਆਂ ਜਦੋਂ ਕੁਝ ਚੈਨਲ ਇਹਨਾਂ ਦੀ ਸੱਚਾਈ ਵਿਖਾਉਂਦੇ ਆ, ਫਿੱਟ ਲਾਹਨਤਾਂ ਮਿਲਦੀਆਂ। ਜੇਕਰ ਤੁਹਾਡੀ ਇਹਨਾਂ ਵਰਗੇ ਚੈਨਲ ਵੀ, ਜੇ ਮਨਿੰਦਰ ਵਰਗੇ ਜਾਂ ਹੋਰ ਕਈ ਚੈਨਲ ਤੁਹਾਡੀਆਂ ਐਡਾਂ ਚਲਾਉਣ, ਫਿਰ ਤਾਂ ਲੋਕ, ਫਿਰ ਤਾਂ ਚੈਨਲ ਮੀਡੀਆ ਵਾਲੇ ਚੰਗੇ ਆ। ਜੇਕਰ ਮੇਰੇ ਵਰਗੇ ਜਾਂ ਹੋਰ ਕਈ ਬੰਦੇ ਤੁਹਾਡੀਆਂ ਜਿਹੜੇ ਧੱਕੇਸ਼ਾਹੀਆਂ ਹੋਈ ਜਾਂਦੀਆਂ ਲੋਕਾਂ ਨੂੰ ਦੱਸ ਦੇਣ, ਤਾਂ ਫਿਰ ਤਾਂ ਨਾ ਦੱਸਣ ਤਾਂ ਤੁਸੀਂ ਚੰਗੇ ਆ। ਭਾਈ ਸਾਹਿਬ ਸੱਚ ਆ, ਲੋਕਾਂ ਦਾ ਅਧਿਕਾਰ ਆ ਬੋਲਣ ਦਾ। ਹਿਟਲਰ ਦਾ ਨਾਂ ਨਾ ਲਿਆ ਕਰੋ ਮਾਨ ਸਾਹਿਬ, ਮੋਦੀ ਦਾ ਨਾਂ ਨਾ ਲਿਆ ਕਰੋ। ਤੁਸੀਂ ਬੜਾ ਕਹਿੰਦੇ ਆ ਫਲਾਨਾ ਢੌਂਕਾ ਉਰਾ ਪੁਰਾ, ਸਭ ਤੋਂ ਜ਼ਿਆਦਾ ਹਿਟਲਰ ਨੂੰ ਫੇਲ ਤੁਸੀਂ ਕਰੋਗੇ, ਯਾਦ ਰੱਖੋ ਗੱਲ। ਆ ਜਿਹੜਾ ਕਿੰਗ ਜੋਨ ਵੱਜਦਾ ਉਹਨੂੰ ਫੇਲ ਤੁਸੀਂ ਕਰੋਗੇ। ਤੁਹਾਡਾ ਵੱਸ ਨਹੀਂ ਚੱਲਦਾ। ਨਹੀਂ, ਜਿਹੜੇ ਰੰਗ ਦੀ ਤੁਸੀਂ ਜੈਕਟ ਪਾਉਂਦੇ ਹੋ ਕਿਸੇ ਨੂੰ ਪਾਉਣ ਨਾ ਦਿਆ ਕਰੋ। ਮੈਨੂੰ ਤਾਂ ਇੰਜ ਲੱਗਦਾ ਜਿਹੜੀ ਵਿਧਾਨ ਸਭਾ 'ਚ ਕਾਲੀ ਐਨਕ ਲੱਗ ਗਈ ਆ ਕਿਤੇ, ਜਿਵੇਂ ਕਿੰਗ ਜੋਨ ਕਹਿੰਦਾ ਵੀ ਜਿਵੇਂ ਮੈਂ ਵਾਲ ਕਟਾਏ ਉਵੇਂ ਕੋਈ ਵਾਲ ਨਾ ਕਟਾਵੇ, ਪਤਾ ਨਹੀਂ ਕਿਹੜੇ ਜਿਹੜੀ ਕੰਟਰੀ ਦਾ ਉਹ ਮੰਤਰੀ ਆ, ਉਸੇ ਤਰ੍ਹਾਂ ਮੈਨੂੰ ਲੱਗਦਾ ਤੁਸੀਂ ਕਹਿਣਾ ਕਾਲੀਆਂ ਐਨਕਾਂ ਨਹੀਂ ਲਾਉਣ ਦੇਣੀਆਂ ਕਿਸੇ ਨੂੰ। ਮੇਰੇ ਤਾਂ ਫੱਬਦੀਆਂ ਹੀ ਬਹੁਤ ਆ। ਭਾਈ ਸਾਹਿਬ, ਇਹ ਜਿਹੜੇ ਸੱਚ ਤੁਹਾਨੂੰ ਸੁਣਨੇ ਪੈਣਗੇ। ਇਹ ਤੁਹਾਡੇ ਐਮਐਲਏ ਤੇ ਕਾਰਵਾਈ ਤਾਂ ਨਹੀਂ ਕਰ ਸਕੇ ਤੁਸੀਂ, ਤੁਹਾਡੇ ਉਹਨਾਂ ਐਮਐਲਏ ਤੇ ਕਾਰਵਾਈ ਤਾਂ ਨਹੀਂ ਕਰ ਸਕੇ ਜਿਹੜੇ ਲੋਕਾਂ ਨੂੰ ਨੰਗੇ ਕਰਾ ਕੇ ਕੁੱਟਦੇ ਆ, ਜਿਹੜੇ ਲੋਕਾਂ ਦੇ ਚੱਡੇ ਪੜਵਾਉਂਦੇ ਆ, ਤੁਸੀਂ ਉਹਨਾਂ ਤੇ ਕਾਰਵਾਈ ਤਾਂ ਨਹੀਂ ਕਰਾ ਸਕੇ। ਤੁਸੀਂ ਕਾਰਵਾਈਆਂ ਸੱਚ ਬੋਲਣ ਵਾਲਿਆਂ ਤੇ ਕਰਾ ਰਹੇ ਆ, ਤੇ ਇਹਦੇ ਨਾਲ ਕੀ ਸਾਬਤ ਕਰ ਰਹੇ ਆ? ਕੀ ਰਹਿ ਜੂ ਤੁਹਾਡੇ ਪੱਲੇ? ਦੋ ਸਾਲ ਰਹਿ ਗਏ ਤੁਹਾਡੇ ਕੋਲ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਲੋਕ ਆਵਾਜ਼ ਦਾ ਚੈਨ ਜਿਹੜਾ ਲੋਕ ਆਵਾਜ਼ ਚੈਨਲ ਦਾ ਪੱਤਰਕਾਰ ਆ ਮਨਿੰਦਰਜੀਤ ਸਿੱਧੂ, ਇਹ ਮਨਿੰਦਰਜੀਤ ਹਰ ਇੱਕ ਨਾਲ ਖੜਿਆ, ਹਰ ਇੱਕ ਦੀ ਮਸਲੇ ਤੇ ਗੱਲ ਕੀਤੀ ਆ। ਜਦੋਂ ਕੋਈ ਵੀ ਜੇਲ੍ਹ ਦੇ ਵਿੱਚ ਗਿਆ, ਚਾਹੇ ਉਹ ਮੈਂ ਜੇਲ੍ਹ ਦੇ ਵਿੱਚ ਗਿਆ ਸੀ, ਤਾਂ ਮੇਰਾ ਲੋਕ ਆਵਾਜ਼ ਵਾਲਿਆਂ ਨੇ, ਚੈਨਲ ਨੇ ਪੂਰੇ ਪਹਿਲੇ ਬੋਲ ਤੇ ਮੇਰੀਆਂ ਭੈਣਾਂ ਨੇ ਫੋਨ ਕੀਤਾ ਸੀ ਤੇ ਇਹਨਾਂ ਨੇ ਪੱਤਰਕਾਰ ਭੇਜ ਕੇ ਸਾਡੀ ਗੱਲ ਸਭ ਤੋਂ ਪਹਿਲਾਂ ਇਹਨਾਂ ਨੇ ਚੱਕੀ ਸੀ। ਜੇਕਰ ਗੱਲ ਇਹਨਾਂ ਨੇ ਕੀਤੀ, ਭਾਨਾ ਸਿੱਧੂ ਗਿਆ ਤਾਂ ਇਹਨਾਂ ਨੇ ਗੱਲ ਕੀਤੀ, ਲੱਖਾ ਸਿਧਾਣਾ ਗਿਆ ਤਾਂ ਇਹਨਾਂ ਨੇ ਗੱਲ ਕੀਤੀ, ਕੋਈ ਕਿਸਾਨ ਲੀਡਰ ਦੀ ਗੱਲ ਆਈ ਤਾਂ ਇਹਨਾਂ ਨੇ ਗੱਲ ਕੀਤੀ, ਜੇਕਰ ਕਿਸੇ ਵਿਅਕਤੀ ਨਾਲ ਧੱਕਾ ਹੋਇਆ ਤਾਂ ਇਹਨਾਂ ਨੇ ਗੱਲ ਕੀਤੀ। ਤਾਂ ਇਸ ਵਕਤ ਮੈਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਜਾਗਦੀਆਂ ਜ਼ਮੀਰ ਵਾਲਿਆਂ ਨੂੰ ਬੇਨਤੀ ਕਰਦਾ ਕਿ ਜੇਕਰ ਤੁਹਾਡੇ ਭਾਈ ਮਨ ਵਟਾਵੇ ਆ ਤਾਂ ਉਹ ਪਾਸੇ ਸਿੱਟ ਕੇ ਗੱਲ ਜ਼ਰੂਰ ਕਰਿਆ ਜੇ। ਮਨ ਵਟਾਵਾ ਮੈਨੂੰ ਵੀ ਸੀ, ਮੈਂ ਤੁਹਾਨੂੰ ਸ਼ਰੇਆਮ ਦੱਸਦਾ, ਜਿਸ ਦਿਨ ਇੰਟਰਵਿਊ ਚੱਲ ਰਹੀ ਸੀ ਕਿਸੇ ਦੀ ਤਾਂ ਮੈਂ ਬੜਾ ਖੁਸ਼ ਹੋ ਕੇ ਇਹਨੂੰ ਬੁਲਾਇਆ, ਜਦੋਂ ਫਰੀਦਕੋਟ ਸੀ ਚੰਦ ਭਾਨ ਵਾਲੇ ਮਸਲੇ ਦਾ ਇਕੱਠ ਰੱਖਿਆ ਸੀ, ਤਾਂ ਉੱਥੇ ਇਹ ਵੀਰ ਨੇ ਕਿਹਾ ਸੀ ਤੂੰ ਮੇਰੇ ਫਰੇਮ 'ਚ ਨਹੀਂ ਆਉਣਾ ਚਾਹੀਦਾ, ਤੂੰ ਪਾਸੇ ਰਹਿਣਾ। ਉਹ ਰੱਬ ਜਾਣਦਾ ਕਿਉਂ ਕਿਉਂ ਨਹੀਂ। ਮੈਨੂੰ ਉਸ ਚੀਜ਼ ਦਾ ਗੁੱਸਾ ਸੀ, ਪਰ ਮੈਂ ਕਿਹਾ ਨਹੀਂ ਯਾਰ, ਹਰ ਬੰਦੇ ਨਾਲ ਇਹ ਖੜਦੇ ਆ, ਹਰ ਇੱਕ ਵਿਅਕਤੀ ਦਾ ਹੱਕ ਬਣਦਾ ਇਹਦੇ ਨਾਲ ਖੜਨ ਦਾ। ਤੇ ਮੈਂ ਪੰਜਾਬ ਦੇ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਨਾਲ ਖੜਿਆ ਜੇ। ਹਾਂ, ਜੇਕਰ ਚੰਗੇ ਬੰਦੇ, ਚੰਗੇ ਚੈਨਲ, ਚਾਹੇ ਕੋਈ ਵੀ ਚੈਨਲ ਆ, ਜਿਹੜੇ ਅੱਜ ਜਿਹੜੇ ਅੱਜ ਮੀਡੀਆ ਚੈਨਲ ਸਰਕਾਰ ਦੇ ਖਿਲਾਫ ਚੱਲ ਰਹੇ ਆ, ਉਹਨਾਂ ਦੇ ਗੁੱਟ ਫੜ ਲਓ।
ਚੌਥਾ ਥੰਮ ਇਹੀ ਹੈ ਜਿਹੜਾ ਆਪਾਂ ਨੂੰ ਸੱਚ ਸੱਚਾਈ ਬੋਲ ਰਿਹਾ, ਤੇ ਆਪਾਂ ਨੂੰ ਗੁੱਟ ਫੜਨੇ ਚਾਹੀਦੇ ਆ। ਜੇਕਰ ਇਹ ਚੌਥਾ ਥੰਮ ਦਬਿਆ ਗਿਆ ਤਾਂ ਫਿਰ ਕਦੇ ਦੇਸ਼, ਕਦੇ ਪੰਜਾਬ ਦੀ ਸਾਨੂੰ ਸੱਚਾਈ ਮਿਲਣੀ ਨਹੀਂਗੀ ਤੇ ਸਾਡੇ ਹੱਕ ਲਈ ਕੋਈ ਖੜਨਾ ਨਹੀਂ। ਬੇਨਤੀ ਕਰਦਾ, ਇਹ ਬੇਨਤੀ ਜ਼ਰੂਰ ਮੰਨੋਗੇ ਕਿ ਬਈ ਕਿਸੇ ਨਾਲ ਵੀ ਧੱਕਾ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਖੜਨਾ ਚਾਹੀਦਾ। ਤੇ ਜਦੋਂ ਵੀ ਧੱਕਾ ਹੋਇਆ, ਇਹਨਾਂ ਦਾ ਚੈਨਲ ਹਰ ਇੱਕ ਦੇ ਨਾਲ ਖੜਾ, ਤੇ ਜੇ ਅੱਜ ਆਪਾਂ ਨੂੰ ਖੜਨ ਦੀ ਲੋੜ ਪਈ ਤਾਂ ਆਪਾਂ ਜ਼ਰੂਰ ਖੜਾਂਗੇ, ਖੜਾਂਗੇ ਵੀ, ਖੜੇ ਵੀ ਆ। ਇਹ ਪੰਜਾਬ ਸਰਕਾਰ ਦੇ ਕੰਨਾਂ ਥਾਣੀ ਦੀ ਗੱਲ ਕਹਿ ਦਿੰਨੇ ਆ ਕਿ ਆਖੇ ਉਂਝ ਡਿੱਗਦੀ ਤਾਂ ਤੈਨੂੰ ਚੱਕ ਲੈਂਦੇ, ਉਹ ਨਜ਼ਰਾਂ ਚੋਂ ਡਿੱਗ ਗਈ, ਤੈਨੂੰ ਕੀ ਕਰੀਏ। ਹੁਣ ਤੂੰ ਪੰਜਾਬ ਸਰਕਾਰ ਤੁਹਾਡੀ, ਭਗਵੰਤ ਮਾਨ, ਸਾਰੇ ਦੇ ਸਾਰੇ ਤੁਸੀਂ ਪੰਜਾਬ ਦੀਆਂ ਲੋਕਾਂ ਦੇ ਨਜ਼ਰਾਂ ਚੋਂ ਡਿੱਗ ਚੁੱਕੇ ਆ। ਜੇ ਉਂਝ ਡਿੱਗਦੇ ਤੁਸੀਂ ਤੁਹਾਨੂੰ ਚੱਕ ਲੈਂਦੇ, ਪਰ ਉਹ ਨਜ਼ਰਾਂ ਤੋਂ ਡਿੱਗ ਗਏ ਤਾਂ ਕੀ ਕਰੀਏ। ਹੁਣ ਤੁਸੀਂ ਨਜ਼ਰਾਂ ਚੋਂ ਡਿੱਗ ਗਏ ਆ, ਤੁਹਾਨੂੰ ਚੱਕਣਾ ਮੁਮਕਿਨ ਨਹੀਂ, ਨਾ ਮੁਮਕਿਨ ਹੋ ਗਿਆ। ਹੁਣ ਤੁਹਾਨੂੰ ਕੋਈ ਨਹੀਂ ਚੱਕ ਸਕਦਾ, ਇਹ ਯਾਦ ਰੱਖ ਲਓ। ਤੁਸੀਂ ਜਿਵੇਂ ਤੁਹਾਡਾ ਦਿੱਲੀ 'ਚ ਜਲੂਸ ਨਿਕਲਿਆ, ਉਸੇ ਤਰ੍ਹਾਂ ਜਲੂਸ ਕਢਾਉਣ ਲਈ ਦੋ ਹਜ਼ਾਰ ਸਤਾਈ 'ਚ ਤਿਆਰ ਰਹੋ। ਤੁਹਾਡੇ ਬਲਕਾਰ ਸਿੱਧੂ ਤੇ ਤਾਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਕ ਪਾਸੇ ਐਮਐਲਏ ਦੀ ਤਨਖਾਹ ਲੈ ਰਿਹਾ, ਐਮਐਲਏ ਦੇ ਜਿਹੜੇ ਗਨਮੈਨ ਮਿਲਦੇ ਉਹ ਗਨਮੈਨ ਲੈ ਕੇ ਖਾੜੇ ਲਾ ਰਿਹਾ। ਵੇ ਮੈਂ ਝਾੜੂ ਉੱਤੇ ਮਰ ਮਿਟੀ, ਟੰਗ ਡੰਗ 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 ਡੰਗ, ਵੇ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਦਿਆਂ ਸਾਰ, ਵੇ ਮੈਂ ਭਗਵੰਤ ਮਾਨ ਉੱਤੇ ਮਰ ਮਿਟੀ, ਟੰਗ ਡੰਗ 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 ਟੜ ਟੰਗ ਡੰਗ ਡੰਗ ਟੜ ਟੰਗ ਡੰਗ ਤੜ ਟੰਗ ਡੰਗ ਹਟ ਟੰਗ ਡੰਗ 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 ਡੰਗ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ। ਤੁਸੀਂ ਕਾਰਵਾਈਆਂ ਸੱਚਾ ਸੱਚ ਨੂੰ ਅੰਦਰ ਚ ਸਿੱਟ ਰਹੇ ਆ, ਝੂਠ ਨੂੰ ਬਾਹਰ ਕਰੀ ਜਾਂਦੇ ਆ। ਫਿਰ ਤੁਹਾਡੇ ਤੇ ਅੰਗਰੇਜ਼ਾਂ 'ਚ ਫਰਕ ਕੀ ਰਹਿ ਗਿਆ? ਉਹਨਾਂ ਰਾਜਿਆਂ 'ਚ ਫਰਕ ਕੀ ਰਹਿ ਗਿਆ? ਤੇਰੇ ਤੇ ਜਨਰਲ ਅਡਾਇਰ 'ਚ ਫਰਕ ਕੀ ਰਹਿ ਗਿਆ? ਸਾਨੂੰ ਇਹ ਦੱਸੀਂ।